Arvind Kejriwal E D ਦੀ ਗ੍ਰਿਫਤ ਦੇ ਵਿੱਚ, ਰਿਮਾਂਡ ਦਿਨੋਂ ਦਿਨ ਵੱਧਦਾ ਪਿਆ ਹੈ ਔਰ ਭਾਜਪਾ ਦੇ ਕਈ ਸੀਨੀਅਰ ਲੀਡਰ ਇਹ ਦਾਅਵਾ ਕਰ ਰਹੇ ਨੇ ਕਿ ਹੁਣ ਤਾਂ ਉਡੀਕ ਹੈ ਸਿਰਫ ਉਸ ਸਮੇਂ ਦੀ ਜਦੋਂ ਈਡੀ ਕਹਿ ਦੇਵੇ ਕਿ ਹੁਣ ਹਿਰਾਸਤ ਵਿੱਚ ਪਾ ਦਿਓ। ਅਰਵਿੰਦ ਕੇਜਰੀਵਾਲ ਦੀ ਹਿਰਾਸਤ ਦੀ ਉਡੀਕ ਹੋ ਰਹੀ ਹੈ, ਅਰਵਿੰਦ ਕੇਜਰੀਵਾਲ ਨੂੰ ਸਲਾਖਾਂ ਪਿੱਛੇ ਡੱਕੇ ਦੇਖਣ ਦੀ ਉਡੀਕ ਹੋ ਰਹੀ ਹੈ। ਪਰ ਦੂਜੇ ਪਾਸੇ ਅਰਵਿੰਦ ਕੇਜਰੀਵਾਲ ਦੀ ਧਰਮ ਪਤਨੀ ਸੁਨੀਤਾ ਕੇਜਰੀਵਾਲ ਹੁਣ ਮੈਦਾਨ ਵਿੱਚ ਉਤਰਦੇ ਨਜ਼ਰ ਆ ਰਹੇ ਆ। ਸੁਨੀਤਾ ਕੇਜਰੀਵਾਲ, ਹੁਣ ਚਰਚਾਵਾਂ ਇਹ ਨੇ ਕਿ ਸੁਨੀਤਾ ਕੇਜਰੀਵਾਲ ਕੇ ਦਿੱਲੀ ਦੇ ਅਗਲੇ ਸੀਐਮ ਹੋਣਗੇ। ਹਰ ਕੋਈ ਇਹ ਸੋਚਦਾ ਪਿਆ ਕਿ ਦਿੱਲੀ ਦੀ ਸੀਐਮਸ਼ਿਪ ਜੇ ਕੇਜਰੀਵਾਲ ਤੋਂ ਜਾਂਦੀ ਹੈ ਤੇ ਉਸ ਤੋਂ ਬਾਅਦ ਕੀ ਹੋਵੇਗਾ। ਦਿੱਲੀ ਦੇ ਲੈਫਟੀਨੈਂਟ ਗਵਰਨਰ ਦੇ ਵੱਲੋਂ ਲਗਾਤਾਰ ਬਿਆਨ ਦਿੱਤੇ ਜਾ ਰਹੇ ਨੇ ਕਿ ਜੋ ਹਾਲਾਤ ਬਣੇ ਹੋਏ ਨੇ ਔਰ ਇਸ ਵਾਸਤੇ ਕਾਨੂੰਨਾਂ ਦੀ ਸਹਾਇਤਾ ਲੈ ਕੇ ਤੇ ਅਰਵਿੰਦ ਕੇਜਰੀਵਾਲ ਨੂੰ ਆਪਣੇ ਅਹੁਦੇ ਤੋਂ ਅਸਤੀਫਾ ਦੇ ਦੇਣਾ ਚਾਹੀਦਾ, ਨਹੀਂ ਤਾਂ ਫਿਰ ਕਾਨੂੰਨ ਅਮਲ ਦੇ ਵਿੱਚ ਲਿਆਉਣਾ ਚਾਹੀਦਾ। ਖੈਰ, ਇਹ ਇੱਕ ਵੱਖਰੀ ਗੱਲ ਹੈ, ਬੀਜੇਪੀ ਦੇ ਨਾਲ ਤਾਲੁਕ ਰੱਖਦੇ ਨੇ, ਉਹਨਾਂ ਦੀ ਮਨਸ਼ਾ ਇਹੀ ਹੋਵੇਗੀ ਕਿ ਕਿਤੇ ਨਾ ਕਿਤੇ ਦਿੱਲੀ ਦੇ ਵਿੱਚ ਜਿਹੜੀ ਸਰਕਾਰ ਹੈ ਆਮ ਆਦਮੀ ਪਾਰਟੀ ਦੀ ਉਹ ਖਤਮ ਹੋ ਜਾਵੇ। ਪਰ ਦੂਜੇ ਪਾਸੇ ਸੁਨੀਤਾ ਕੇਜਰੀਵਾਲ ਦੀ ਜੇ ਗੱਲ ਕਰੀਏ, ਹੁਣ ਮੈਦਾਨ 'ਚ ਆ ਰਹੇ ਨੇ, ਸੁਨੀਤਾ ਕੇਜਰੀਵਾਲ ਮੈਦਾਨ 'ਚ ਆਉਂਦੇ ਪਏ ਨੇ ਔਰ ਸੁਨੀਤਾ ਕੇਜਰੀਵਾਲ ਹੁਣ ਆਪਣੇ ਪਤੀ ਦੇ ਕਦਮਾਂ ਦੇ ਉੱਤੇ ਚੱਲਦੇ ਨਜ਼ਰ ਆ ਰਹੇ ਨੇ। ਔਰਤ ਦੇ ਵਿੱਚ ਬਹੁਤ ਬਲ ਹੁੰਦਾ ਹੈ, ਔਰਤ ਵਿੱਚ ਇੰਨਾ ਬਲ ਹੁੰਦਾ ਹੈ ਕਿ ਔਰਤ ਯਮਰਾਜ ਦੇ ਨਾਲ ਜਾ ਲੜੇ। ਹਰ ਕਿਸੇ ਨੇ ਕਹਾਣੀ ਸੁਣੀ ਹੈ, ਹਰ ਕਿਸੇ ਨੇ ਸੁਣਿਆ ਕਿ ਸਾਵਿਤਰੀ ਯਮਰਾਜ ਨਾਲ ਲੜ ਕੇ ਆਪਣੇ ਘਰ ਵਾਲੇ ਨੂੰ ਵਾਪਸ ਲੈ ਆਈ ਸੀ। ਖੈਰ, ਔਰਤ ਦੇ ਬਲ ਦੀ ਸਿੱਧੀ ਸਿੱਧੀ ਐਗਜ਼ਾਮਪਲ ਹੁਣ ਸੁਨੀਤਾ ਕੇਜਰੀਵਾਲ ਦਿੰਦੇ ਨੇ। ਅੱਜ ਤੱਕ ਕਦੀ ਕੈਮਰੇ ਸਾਹਮਣੇ ਨਹੀਂ ਆਏ, ਕਦੀ ਆ ਕੇ ਕੋਈ ਸਿਆਸੀ ਬਿਆਨ ਨਹੀਂ ਦਿੱਤਾ, ਪਰ ਪਰ ਹੁਣ ਜਦੋਂ ਪਤੀ ਸਲਾਖਾਂ ਪਿੱਛੇ ਆ, ਹੁਣ ਜਦੋਂ ਪਤੀ ਨੂੰ ਈਡੀ ਨੇ ਘੇਰਿਆ ਹੋਇਆ, ਆਉਂਦੇ ਸਮੇਂ ਦੇ ਵਿੱਚ ਪਤਾ ਨਹੀਂ ਕੀ ਹੋ ਜਾਵੇ, ਉਦੋਂ ਸੁਨੀਤਾ ਕੇਜਰੀਵਾਲ ਨੇ ਆਪ ਕਦਮ ਚੁੱਕਿਆ ਔਰ ਦਿੱਲੀ ਦੇ ਲੋਕਾਂ 'ਚ ਜਾ ਕੇ ਵਿਚਰਦੇ ਨਜ਼ਰ ਆ ਰਹੇ ਨੇ। ਇੱਕ ਵੀਡੀਓ ਸਾਹਮਣੇ ਆਈ ਹੈ ਸੁਨੀਤਾ ਕੇਜਰੀਵਾਲ ਦੀ, ਅਰਵਿੰਦ ਕੇਜਰੀਵਾਲ ਵਾਂਗ ਹੀ ਕੁਰਸੀ ਤੇ ਬੈਠ ਕੇ ਪਿੱਛੇ ਉਹੀ ਬੈਕਗ੍ਰਾਉਂਡ ਜਿਹੜਾ ਅਰਵਿੰਦ ਕੇਜਰੀਵਾਲ ਦਾ ਹੁੰਦਾ, ਤੇ ਉਸੇ ਤਰ੍ਹਾਂ ਅਰਵਿੰਦ ਕੇਜਰੀਵਾਲ ਵਾਂਗ ਦਿੱਲੀ ਦੇ ਲੋਕਾਂ ਨੂੰ, ਅਰਵਿੰਦ ਕੇਜਰੀਵਾਲ ਦੇ ਸਮਰਥਕਾਂ ਨੂੰ ਹਲੂਣਦੇ ਨਜ਼ਰ ਆ ਰਹੇ ਨੇ, ਪਾਰਟੀ ਦੇ ਲੀਡਰਾਂ ਨੂੰ, ਵਰਕਰਾਂ ਨੂੰ ਹਲੂਣਦੇ ਨਜ਼ਰ ਆ ਰਹੇ ਨੇ ਸੁਨੀਤਾ ਕੇਜਰੀਵਾਲ। ਕੀ ਕਹਿੰਦੇ ਨੇ ਤੁਹਾਨੂੰ ਦੱਸਾਂਗੇ, ਪਰ ਫਿਲਹਾਲ ਜਿਹੜੀਆਂ ਚਰਚਾਵਾਂ ਨੇ ਉਹਨਾਂ ਦੇ ਉੱਤੇ ਵੀ ਨਿਗਾਹ ਮਾਰਦੇ ਹਾਂ। ਚਰਚਾਵਾਂ ਕਹਿੰਦੀਆਂ ਨੇ ਕਿ ਅਰਵਿੰਦ ਕੇਜਰੀਵਾਲ ਦੀ ਗ੍ਰਿਫਤਾਰੀ ਤੋਂ ਬਾਅਦ ਹੁਣ ਉਹਨਾਂ ਨੂੰ ਅਸਤੀਫਾ ਦੇਣਾ ਪੈ ਜਾਵੇਗਾ। ਇਸ ਵਾਸਤੇ ਸੁਨੀਤਾ ਕੇਜਰੀਵਾਲ ਨੂੰ ਲੱਭਿਆ ਗਿਆ, ਲਿਆਂਦਾ ਗਿਆ ਆ ਔਰ ਸੁਨੀਤਾ ਕੇਜਰੀਵਾਲ ਨੂੰ ਦਿੱਲੀ ਦੇ ਸੀਐਮ ਦੀ ਕੁਰਸੀ ਦੇ ਉੱਤੇ ਬਿਠਾਇਆ ਜਾਵੇਗਾ। ਖੈਰ, ਇਹ ਇੰਨਾ ਸੌਖਾ ਨਹੀਂ ਹੈ। ਜਦੋਂ ਕਾਨੂੰਨ ਅਮਲ ਦੇ ਵਿੱਚ ਆਉਂਦਾ ਹੈ ਤੇ ਫਿਰ ਉਦੋਂ ਦੁਬਾਰਾ ਇਲੈਕਸ਼ਨ ਕਰਨੀ ਪੈ ਜਾਂਦੀ ਹੈ। ਜਦੋਂ ਇੱਕ ਵਾਰ ਸਰਕਾਰ ਟੁੱਟਦੀ ਹੈ, ਸਰਕਾਰ ਟੁੱਟ ਕੇ ਦੁਬਾਰਾ ਇਲੈਕਸ਼ਨ ਕਰਨ ਦੀ ਨੌਬਤ ਆਉਂਦੀ ਹੈ ਔਰ ਦੁਬਾਰਾ ਇਲੈਕਸ਼ਨ ਹੋਣ ਤੋਂ ਬਾਅਦ ਅਗਲੀ ਸਰਕਾਰ ਚੁਣੀ ਜਾਂਦੀ ਹੈ। ਪਰ ਕਿਤੇ ਨਾ ਕਿਤੇ ਇੱਕ ਲੀਡਰ ਆਮ ਆਦਮੀ ਪਾਰਟੀ ਨੂੰ ਜ਼ਰੂਰ ਕਿਤੇ ਨਾ ਕਿਤੇ ਮਿਲਦਾ ਨਜ਼ਰ ਆ ਰਿਹਾ। ਹੁਣ ਅਜੇ ਤੱਕ ਇਹ ਚਰਚਾਵਾਂ ਸੀ ਕਿ ਕਿਤੇ ਆਤਸ਼ੀ ਹੋਣਗੇ ਜਾਂ ਫਿਰ ਕੋਈ ਹੋਰ ਲੀਡਰ ਹੋਵੇਗਾ। ਹੁਣ ਸੁਨੀਤਾ ਕੇਜਰੀਵਾਲ ਇਸ ਸੀਨ ਦੇ ਵਿੱਚ ਆਉਂਦੇ ਨਜ਼ਰ ਆ ਰਹੇ ਨੇ, ਕਿਉਂਕਿ ਜਦੋਂ ਗੱਲ ਕੀਤੀ ਜਾ ਰਹੀ ਸੀ ਕਿ ਅਰਵਿੰਦ ਕੇਜਰੀਵਾਲ ਤੋਂ ਬਾਅਦ ਕੌਣ, ਤੇ ਉਦੋਂ ਇੱਕ ਹੇਠਲੇ ਲੈਵਲ ਦੇ ਯਾਨੀ ਕਿ ਦੂਜੇ ਪੱਧਰ ਦੇ ਲੀਡਰਾਂ ਦੀ ਗੱਲ ਕੀਤੀ ਗਈ ਸੀ। ਪਹਿਲੇ ਪੱਧਰ ਤੇ ਜੇ ਅਰਵਿੰਦ ਕੇਜਰੀਵਾਲ ਆਉਂਦੇ ਨੇ, ਜੇ ਗ੍ਰਾਫਿਕਲ ਰਿਪਰੈਜ਼ੈਂਟੇਸ਼ਨ ਦੇ ਹਿਸਾਬ ਨਾਲ ਵੀ ਸਮਝਣਾ ਹੋਵੇ, ਪਹਿਲੇ ਲੈਵਲ ਦੇ ਉੱਤੇ ਜੇ ਅਰਵਿੰਦ ਕੇਜਰੀਵਾਲ ਆਉਂਦੇ ਨੇ ਤੇ ਹੇਠਲੇ ਪੱਧਰ ਦੇ ਉੱਤੇ ਯਾਨੀ ਕਿ ਦੂਜੇ ਲੈਵਲ ਦੇ ਉੱਤੇ ਆਉਂਦੇ ਨੇ ਮਨੀਸ਼ ਸਿਸੋਦੀਆ, ਸੰਜੇ ਸਿੰਘ ਵਰਗੇ ਲੀਡਰ, ਪਰ ਉਹ ਤਾਂ ਆਲਰੇਡੀ ਜੇਲ੍ਹ ਦੇ ਅੰਦਰ ਹੈ। ਫਿਰ ਹਰ ਕੋਈ ਇਹ ਸੋਚ ਰਿਹਾ ਸੀ ਕਿ ਆਤਿਸ਼ੀ ਜਾਂ ਫਿਰ ਹੋਰ ਜਿਹੜੇ ਉਹਨਾਂ ਦੇ ਨਾਲ ਸਮਰਥਕ ਨੇ ਉਹ ਹੋ ਸਕਦੇ ਨੇ ਆਮ ਆਦਮੀ ਪਾਰਟੀ ਦੀ ਕਮਾਨ ਸਾਂਭਣ ਵਾਲੇ, ਪਰ ਹੁਣ ਸੁਨੀਤਾ ਕੇਜਰੀਵਾਲ ਸਾਹਮਣੇ ਆ ਰਹੇ ਨੇ। ਸੁਨੀਤਾ ਕੇਜਰੀਵਾਲ ਸਾਹਮਣੇ ਆਉਂਦੇ ਪਏ ਨੇ ਔਰ ਅਰਵਿੰਦ ਕੇਜਰੀਵਾਲ ਦੇ ਪਦ ਚਿੰਨ੍ਹਾਂ ਦੇ ਉੱਤੇ ਚੱਲਦਿਆਂ ਹੋਇਆਂ ਉਸੇ ਤਰ੍ਹਾਂ ਆਮ ਆਦਮੀ ਪਾਰਟੀ ਦੇ ਲੀਡਰਾਂ ਨੂੰ, ਸਮਰਥਕਾਂ ਨੂੰ ਹਲੂਣ ਦੇ ਪ੍ਰੇਰਦੇ ਨਜ਼ਰ ਆ ਰਹੇ ਨੇ। ਇੱਕ WhatsApp number ਸਾਂਝਾ ਕੀਤਾ ਹੈ ਸੁਨੀਤਾ ਕੇਜਰੀਵਾਲ ਨੇ, WhatsApp number ਦਿੱਤਾ ਆ ਵੀਡੀਓ ਦੇ ਵਿੱਚ, ਔਰ ਉਹ WhatsApp number ਦਾ ਇਸਤੇਮਾਲ ਕਿਵੇਂ ਕਰਨਾ ਆ, ਕੀ ਕਰਨਾ, ਸਭ ਕੁਝ ਸੁਨੀਤਾ ਕੇਜਰੀਵਾਲ ਦੇ ਕੋਲੋਂ ਹੀ ਸੁਣਦੇ ਹਾਂ।
जो कुछ कोर्ट के सामने उन्होंने बोला उसके लिए बहुत हिम्मत चाहिए। सच्चे देशभक्त हैं वे। बिल्कुल ऐसे ही हमारे स्वतंत्रता सेनानी अंग्रेजों की तानाशाही से लड़ते थे। पिछले तीस साल से मैं उनके साथ हूं। देशभक्ति उनके रोम रोम में बसी है। अरविंद जी ने देश की सबसे ताकतवर, भ्रष्टाचारी और तानाशाही ताकतों को ललकारा है। आपने अरविंद जी को अपना भाई, अपना बेटा कहा है। क्या इस लड़ाई में आप अपने भाई, अपने बेटे का साथ नहीं देंगे? मुझे पूरा विश्वास है कि हम सब साथ मिलकर यह लड़ाई लड़ेंगे। मैं आपको एक व्हाट्सएप नंबर दे रही हूं। व्हाट्सएप नंबर है eight two nine seven three two four six two four. फिर से eight two nine seven three two four six two four. आज से हम एक अभियान शुरू कर रहे हैं जिसका नाम है केजरीवाल को आशीर्वाद। इस व्हाट्सएप नंबर पर आप अपने अरविंद को आशीर्वाद भेज सकते हैं, शुभकामनाएं भेज सकते हैं, दुआएं भेज सकते हैं, प्रार्थना भेज सकते हैं। कोई और भी संदेश देना चाहे तो वो भी दे सकते हैं। कई माताओं ने तो अपने बेटे के लिए मन्नत मांगी है, कई बहनों ने भी अपने भाई के लिए मन्नत मांगी है, वो भी लिख के भेजें। मुझे कई लोगों के फ़ोन भी आए, उन्होंने अरविंद जी के लिए व्रत रखा है, कितना प्यार करते हैं अरविंद जी से लोग, वो सब लिख कर भेजिए। कुछ और भी अगर कहना है, कुछ भी मन में आए, इस व्हाट्सएप नंबर पे लिख कर भेज दीजिए। हर परिवार का हर सदस्य लिख के भेजे। आपके मैसेज पढ़ के उन्हें बहुत अच्छा लगेगा।
आपका एक एक मैसेज उन तक पहुंचेगा। मैं आप सबके मैसेज उनको जेल में देकर आऊंगी और उन्हें मैसेज देने के लिए आपको आम आदमी पार्टी का होने की ज़रूरत नहीं है। आप किसी भी पार्टी से हो, कोई भी हो, अरविंद जी को मैसेज ज़रूर भेजें। सभी युवा, महिलाएं, बुजुर्ग, बच्चे, अमीर, गरीब, सब लोग अपने भाई, अपने बेटे अरविंद जी को कुछ ना कुछ ज़रूर लिखें। और हाँ, इस व्हाट्सएप नंबर का भी खूब प्रचार करें। एक बार फिर से बता रही हूँ, व्हाट्सएप नंबर है eight two nine seven three two four six two four, eight two nine seven three two four six two four.
Subscribe to One India channel and never miss an update.